ਮਾਡੇ ਪੂਰਥਲਾ ਦੇ ਵਿੱਚ ਜਿਹੜੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਉੱਤੇ ਕਾਰਨ ਕੀਤੇ ਗਏ ਆ ਤੇ ਤੁਸੀਂ ਵੀ ਪਹੁੰਚੇ ਹੋ ਕੀ ਗੱਲਣਾ ਚਾਹੁੰਦੇ ਹੋ ਮੈਂ ਇਹ ਕਹਾਂਗੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਹੈ ਜਿਸ ਦੇ ਤਹਿਤ ਅਸੀਂ ਹਰ ਸਕੂਲਾਂ ਦੇ ਵਿੱਚ ਜਾ ਕੇ ਦੇਖ ਰਹੇ ਹਾਂ ਕਿ ਹਰ ਸਕੂਲ ਤਰੱਕੀ ਕਰ ਰਿਹਾ ਹੈ ਬਾਉਂਡਰੀ ਵਾਲਸ ਨੇ ਰਿਪੇਅਰ ਦੇ ਕੰਮ ਨੇ ਏਸੀ ਰੂਮਸ ਰੂਮਸ ਬਣ ਰਹੇ ਨੇ ਨਾਲ ਨਾਲ ਲਾਇਬ੍ਰੇਰੀ ਔਰ ਲੈਬਸ ਬਣ ਰਹੀਆਂ ਨੇ ਸਾਰੇ ਸਰਕਾਰੀ ਸਕੂਲ ਨੇ ਫੋਨ ਕਿਸੇ ਵੀ ਪ੍ਰਾਈਵੇਟ ਸਕੂਲ ਨਾਲ ਲੁੱਕਟ ਨਹੀਂ ਹੈ ਜੀ ਤੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰਾਂਗੀ ਕਿ ਆਪ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਸਕੂਲ ਚ ਪਾਓ ਮੈਡਮ ਦੇਖਿਆ ਜਿਦਾਂ ਅੱਜ ਵੀ ਜਿਹੜੇ 60-65 ਲੱਖ ਦੇ ਕਰੀਬ ਜਿਹੜੇ ਵਿਕਾਸ ਕਾਰ ਜਿਹੜੇ ਉਦਘਾਟਨ ਹੋਏ ਆ ਤੇ ਕੁਝ ਸਕੂਲਾਂ ਦੀ ਹੋਰ ਵੀ ਡਿਮਾਂਡ ਹੈਗੀ ਆ ਵੀ ਸਾਨੂੰ ਹੋਰ ਫੰਡ ਜਿਹੜਾ ਜਾਰੀ ਕੀਤਾ ਜਾਵੇ ਹਾਂਜੀ ਜਿਹੜੇ ਵੀ ਸਕੂਲਾਂ ਦੀ ਡਿਮਾਂਡ ਹੈਗੀ ਹੈ ਕਿ ਉਹਨਾਂ ਨੂੰ ਹੋਰ ਫੰਡ ਰਿਲੀਜ਼ ਕੀਤਾ ਜਾਏ ਉਹ ਆਪਣੀ ਗੂਗਲ ਸ਼ੀਟ ਨੂੰ ਅੱਛੀ ਤਰ੍ਹਾਂ ਕੰਪਲੀਟ ਕਰਕੇ ਦੇਣ ਉਹਨਾਂ ਦੀ ਰਿਕੁਆਇਰਮੈਂਟਸ ਵੀ ਨੇ ਸਾਡੀ ਸਰਕਾਰ ਦੇ ਖਜ਼ਾਨੇ ਪਰੇ ਹੋਏ ਨੇ ਤੇ ਜੋ ਵੀ ਉਹਨਾਂ ਦੀ ਡਿਮਾਂਡਸ ਹੋਣਗੀਆਂ ਅਸੀਂ ਉਹਨੂੰ ਪੂਰਾ ਕਰਾਂਗੇ ਤੇ ਮੈਡਮ ਜੁਧ ਨਸ਼ਿਆਂ ਪਰੋਦੇ ਇੱਕ ਮੋਹਮ ਜਿਹੜੀ ਬਹੁਤ ਤੇਜ਼ੀ ਨਾਲ ਜਿਹੜੀ ਚੱਲ ਰਹੀ ਆ ਜੀ ਇਹ ਸਰਕਾਰ ਦਾ ਸਭ ਤੋਂ ਮੈਂ ਕਹਾਂਗੀ ਕਿ ਵਧੀਆ ਉਭਰਾਲਾ ਜੋ ਆਪਣਾ ਪੂਰਾ ਪੰਜਾਬ ਪਹਿਲੇ ਨੰਬਰ ਤੇ ਆਂਦਾ ਸੀ ਕਦੀ ਇੱਕ ਟਾਈਮ ਸੀ ਤੇ ਹੁਣ ਇਹ ਪਹੁੰਚਦਾ ਪਹੁੰਚਦਾ 10ਵੇਂ 12ਵੇਂ ਨੰਬਰ ਤੇ ਚਲਾ ਗਿਆ ਰੀਜ਼ਨ ਇਹ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਉਹ ਸਾਰਾ ਨਸ਼ਿਆਂ ਦੇ ਵਿੱਚ ਡੁੱਬ ਗਿਆ ਉਹ ਪੰਜਾਬ ਦੀ ਤਰੱਕੀ ਰੁਕ ਗਈ ਜੋ ਇਹ ਮੁਹਿੰਮ ਇਹਦੇ ਇਹਦੇ ਤਹਿਤ ਮਾਨ ਸਰ ਨੇ ਇਹ ਮਹਿੰਗਿਆ ਕੀਤਾ ਕਿ ਜੋ ਵੀ ਇਸ ਬਾਰੇ ਸਾਨੂੰ ਨੋਲੇਜ ਦੇਗਾ ਕਿ ਇੱਥੇ ਆ ਤਸਕਰ ਆ ਤਸਕਰ ਉਹਨਾਂ ਦੇ ਘਰ ਟਾਈ ਜਾਣਗੇ ਜੋ ਉਹਨਾਂ ਨੇ ਇਲੀਗਲ ਪ੍ਰੋਪਰਟੀਆਂ ਇਕੱਠੀਆਂ ਕੀਤੀਆਂ ਉਹ ਟਾਈ ਜਾਣਗੇ ਆ ਨਾਸ਼ੇ ਤਸਕਰਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਪਾਵਾਂਗੇ ਤੇ ਪੰਜਾਬ ਨੂੰ ਇੱਕ ਮੂਰਤ ਰੰਗਲਾ ਪੰਜਾਬ ਬਣਾਵਾਂਗੇ ਸਰ ਇੱਕ ਟਾਈਮ ਸੀਗਾ ਜਦੋਂ ਕਹਿੰਦੇ ਸੀ ਕਿ ਸਰਕਾਰੀ ਸਕੂਲਾਂ ਦਾ ਜਿਹੜਾ ਮਿਆਰ ਆ ਉਹ ਨੀਮਾ ਆ ਤੇ ਹੁਣ ਤੁਸੀਂ ਕਾਫੀ ਸਰਕਾਰੀ ਸਕੂਲਾਂ ਦੇ ਵਿੱਚ ਜਾ ਚੁੱਕੇ ਹੋ ਤੇ ਕਾਫੀ ਤੋ ਘਟਨ ਵੀ ਜਿਹੜੇ ਹੋਏ ਆ ਵਿਕਾਸ ਕਰ ਜਾਂਦੇ ਤੇ ਕਿੱਦਾਂ ਦੇਖਦੇ ਇਸ ਚੀਜ਼ ਨੂੰ ਤੁਸੀਂ ਕਿਉਂਕਿ ਤੁਹਾਡਾ ਏਰੀਆ ਹੈ ਕੂਰਥਲਾ ਹਾਂਜੀ ਕਿਉਂਕਿ ਸੈਨੀ ਸਰ ਦੇ ਨਾਲ ਅਲੱਗ-ਅਲੱਗ ਜ਼ਿਲ੍ਹੇ ਦੇ ਆਪਣੇ ਹਲਕੇ ਦੇ ਕੋਸ਼ ਨੂੰ ਚੰਗਾ ਮੌਕਾ ਮਿਲਿਆ ਕਿ ਕਿੱਥੇ ਕੀ ਕੰਮ ਚੱਲ ਰਿਹਾ ਆਪਣੀ ਅੱਖਾਂ ਨਾਲ ਦੇਖ ਕੇ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਸਰਕਾਰ ਨੇ ਜਿੰਨਾ ਕੰਮ ਪਿਛਲੇ ਕਿੰਨਾ ਸਾਲਾਂ ਚ ਇਸ ਸਿੱਖਿਆ ਦੇ ਉੱਤੇ ਕੀਤਾ ਨਾ ਉਹਦਾ ਜਿਹੜਾ ਅਸਰ ਹੈ ਉਹ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਦੇ ਭਵਿੱਖ ਦੇ ਉੱਥੇ ਜਿੰਨਾ ਪੈਸਾ ਸਰਕਾਰ ਨੇ ਲਾਇਆ ਹੈ ਉਹ ਦੇਖ ਕੇ ਬਹੁਤ ਮਨ ਖੁਸ਼ ਹਾਂ ਕਿ ਅੱਜ ਜੋ ਸੀ ਚੰਦੇ ਸਿੰਘ ਉਹ ਹੋ ਗਿਆ ਅਸਲ ਵਿੱਚ ਕੀ ਕੰਮ ਕੀ ਉਹ ਚੀਜ਼ਾਂ ਸਾਡੇ ਅੱਖਾਂ ਦੇ ਸਾਹਮਣੇ ਹੁੰਦੀਆਂ ਹੋਈਆਂ ਹਨ ਨਜ਼ਰ ਆ ਰਹੀਆਂ ਤੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਰਕਾਰ ਦਾ ਕਿ ਇੰਦਾ ਹੀ ਸਪੀਡ ਨਾਲ ਇੰਦਾ ਹੀ ਤੇਜ਼ੀ ਨਾਲ ਕੰਮ ਚੱਲਦਾ ਰਹੇ ਲਗਾਤਾਰ ਇਹੀ ਇੰਨੇ ਤਰੀਕੇ ਨਾਲ ਹੀ ਕੰਮ ਜੇ ਹੋਰ ਸਕੂਲਾਂ ਦੇ ਵਿੱਚ ਜੋ ਜਿੱਥੇ ਵੀ ਰਹਿ ਵੀ ਗਿਆ ਵਾ ਜਾਂ ਅਧਿਆਪਕ ਜੋ ਵੀ ਡਿਮਾਂਡ ਕਰ ਰਹੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਹੋਰ ਸਰਕਾਰ ਆਪਣੇ ਵੱਲੋਂ ਦਿੰਦੀ ਰਹੇਗੀ ਤੇ ਅਸੀਂ ਬਹੁਤ ਖੁਸ਼ ਆ ਸਰਕਾਰ ਦੇ ਕੰਮ ਤੋਂ ਧੰਨਵਾਦ ਨੇ ਬਹੁਤ ਵਧੀਆ ਕੰਮ ਕੀਤਾ ਸਕੂਲਾਂ ਨੂੰ ਜਿਹੜੇ ਮਿਲ ਕੀ ਕਰ ਰਹੇ ਨੇ ਇਹ ਮਜਾ ਸਿੱਖਿਆ ਗ੍ਰਾਂਤੀ ਜਿਹੜੀ ਚੱਲ ਰਹੀ ਹੈ ਇਹਦੇ ਵਿੱਚ ਆਪਾਂ ਰੋਜ਼ ਸਕੂਲਾਂ ਦੇ ਜਾਂਦੇ ਆ ਦੇਖਦੇ ਆ ਸਾਰੇ ਪਿੰਡ ਵਾਸੀ ਖੁਸ਼ ਆ ਉਹ ਦੱਸਦੇ ਕਿੰਨੇ ਤਿੰਨ ਪੀੜ੍ਹੀਆਂ ਤੋਂ ਅਸੀਂ ਇਸ ਸਕੂਲਾਂ ਵਿੱਚ ਅਸੀਂ ਪੜ੍ਹੇ ਵੀ ਆ ਤੇ ਪਹਿਲਾਂ ਨਾਲੋਂ ਹੁਣ ਜਨਨ ਕਿ ਸਕੂਲਾਂ ਦਾ ਜਨਨ ਕਿ ਬਹੁਤ ਜ਼ਿਆਦਾ ਵਿਕਾਸ ਹੋ ਗਿਆ ਵਾ ਇਸ ਕਰਕੇ 10000 ਤੋਂ ਜ਼ਿਆਦਾ ਬੱਚਿਆਂ ਨੇ ਇਡਮਿਸ਼ਨ ਲਈ ਆ। ਇਹ ਸਰਕਾਰੀ ਸਕੂਲਾਂ ਤੋਂ ਪੁੱਛੇ ਥੋੜੇ ਜਿਹਾ ਬਰਾਂਦੇ ਸੀਗੇ ਤੇ ਪ੍ਰਾਈਵੇਟ ਜ਼ਿਆਦਾ ਕਰਦੇ ਸੀਗੇ। ਹੁਣ ਇਸ ਕਰਕੇ ਜਦੋਂ ਇਹ ਹਾਲਾ ਚੱਲਿਆ ਵਾ ਹੁਣ ਲੱਗਤੀ ਜ਼ਿਆਦਾ ਆਪਣੇ ਬੱਚਿਆਂ ਨੂੰ ਸਾਰੇ ਜਣ ਕੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਇਡਮਿਸ਼ਨ ਦਵਾ ਰਹੇ ਆ। ਸਮਾਰਟ ਕਲਾਸ ਦਿੱਤੀ ਇਹਨਾਂ ਨੂੰ ਤੇ ਹੋਰ ਬਾਕੀ ਬਾਉਂਡਰੀ ਵੀ ਦਿੱਤੀ ਹੈ ਸਕੂਲਾਂ ਨੂੰ ਤੋਂ ਰੂਮ ਨਵੇਂ ਦੇ ਦੇਗਾ ਤੇ ਕਾਫੀ ਯਾਨੀ ਕਿ ਸਰਕਾਰ ਨੇ ਕੀਤਾ ਵਾ ਇਸ ਕਰਕੇ ਸਰਕਾਰ ਦਾ ਬਹੁਤ ਬੋਲ ਦਿਲਵਾ ਵਾ ਤੇ ਸਾਰੇ ਪਿੰਡ ਵਾਲੇ ਬਹੁਤ ਖੁਸ਼ ਆ ਜਿੱਥੇ ਇੱਥੇ ਜਾਣੇ ਤੇ ਤੁਹਾਨੂੰ ਕੋਈ ਵੀ ਸਮੱਸਿਆ ਬੰਦ ਕਿਸੇ ਦਾ ਕਿਸੇ ਵਾਲੀ ਦਾ ਕੋਈ ਨਾ ਨਹੀਂ ਹੈਗਾ ਪਰ ਉਹਦਾ ਕਿ ਬਹੁਤ ਮਾਣਸਾਲ ਦਾ ਬਹੁਤ ਬਹੁਤ ਜ਼ਿਆਦਾ ਜਨ ਕੇ ਵਧੀਆ ਕੰਮ ਹੈ ਜਨ ਕੇ ਵਧੀਆ ਹੋਇਆ ਹੈ ਇਹ ਕੰਮ ਪੰਜਾਬ ਬਦਲ ਰਿਹਾ ਸਿੱਖਿਆ ਦਾ ਮਿਆਰ ਉੱਚਾ ਹੋ ਰਿਹਾ ਸਾਡੇ ਮਾਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੱਚੀ ਸੁੱਚੀ ਸੋਚ ਤੇ ਸਿੱਖਿਆ ਮੰਤਰੀ ਸਰਦਾਰ ਹਰਜੂਰ ਸਿੰਘ ਬੈਂਜ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਚ ਜਿਹੜਾ ਹੈਗਾ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਚਲਾਈ ਜਾ ਰਹੀ ਹੈ ਉਹਦੇ ਮਤਲਕ ਅੱਜ ਕਪੂਤਲਾ ਦੇ ਵਿੱਚ ਪਿੰਡ ਕਾਂਜਲੀ ਵਿਖੇ ਜਿਹੜਾ ਲਗਭਗ 43 ਤੋਂ 44 ਲੱਖ ਰੁਪਏ ਦੇ ਜਿਹੜੇ ਉੱਥੇ ਵਿਕਾਸ ਕਾਰਜ ਕਰਨ ਤੋਂ ਉਪਰੰਤ ਜਿਹੜੇ ਘਟਨ ਹੋਏ ਨੇ ਉਸ ਤੋਂ ਬਾਅਦ ਜਿਹੜਾ ਪਿੰਡ ਹੈਗਾ ਆ ਆਪਣਾ ਧੰਮ ਬਾਦਸ਼ਾਪੁਰ ਜਿਹਦੇ ਵਿੱਚ ਲਗਭਗ 4 4.5 ਲੱਖ ਰੁਪਈਆ ਜਿਹੜਾ ਹੈਗਾ ਲੱਗਣ ਤੋਂ ਬਾਅਦ ਉਹ ਘਟਨ ਹੋਇਆ ਉਸ ਤੋਂ ਬਾਅਦ ਪਿੰਡ ਜਿਹੜਾ ਨਿਜ਼ਾਮਪੁਰ ਉਹਦੇ ਵਿੱਚ ਜਿਹੜਾ ਹੈਗਾ ਆ ਉਹ ਲਗਭਗ 9.5 ਲੱਖ ਰੁਪਏ ਲੱਗਣ ਤੋਂ ਬਾਅਦ ਤੇ ਉਸ ਤੋਂ ਬਾਅਦ ਅਸੀਂ ਪਿੰਡ ਪਹਾੜੀਪੁਰ ਵਿਖੇ ਆਏ ਆ ਇੱਥੇ ਰਿਪੇਅਰ ਦੇ ਕੰਮ ਹੋਏ ਨੇ ਇਹ ਕਹਿਣ ਦਾ ਭਾਵ ਇਹ ਹੈਗਾ ਕਿ ਲਗਭਗ ਅੱਜ ਹਲਕਾ ਕਪੂਰਥਲਾ ਦੇ ਵਿੱਚ ਚਾਰ ਸਕੂਲਾਂ ਦੇ ਵਿੱਚ ਨੀਅਰ ਅਬਾਊਟ ਕੋਈ 60-65 ਲੱਖ ਰੁਪਏ ਦਾ ਕੰਮ ਕਰਨ ਤੋਂ ਬਾਅਦ ਉਦਘਾਟਨ ਹੋਇਆ ਤੋਂ ਮੈਂ ਸਮਝਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਹਿਲਾ ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ ਦੇਖ ਰਿਹਾ ਕਿ ਐਡਾ ਵਧੀਆ ਇਹ ਪੰਜਾਬ ਸਰਕਾਰ ਜਿਹੜਾ ਕੰਮ ਕਰ ਰਹੀ ਹੈ ਸਿੱਖਿਆ ਦੇ ਮਿਆਰ ਨੂੰ ਉੱਚਾ ਕਰਨ ਦੇ ਲਈ ਪੂਰੇ ਪੱਪਾਪਾਰ ਹੋਈ ਹੈ ਉੱਥੇ ਨਾਲ-ਨਾਲ ਹੀ ਜਿਹੜੇ ਅੱਜ ਆਪਕ ਸਾਹਿਬਾਨ ਮੁੱਖ ਤੇ ਆਪਕ ਸਾਹਿਬਾਨ ਜਿਹੜੇ ਸਕੂਲਾਂ ਦੇ ਹੈਗੇ ਨੇ ਉਹਨਾਂ ਨੇ ਵੀ ਪੂਰੀ ਇਮਾਨਦਾਰੀ ਦੇ ਨਾਲ ਸ਼ਿੱਦਤ ਨਾਲ ਪੱਲਿਓ ਪੈਸਾ ਲਗਾ ਕੇ ਜਿਹੜਾ ਸਕੂਲਾਂ ਦੇ ਉੱਤੇ ਇਹ ਕਾਰਜ ਜਿਹੜਾ ਪੂਰਾ ਕੀਤਾ ਹੈਗਾ ਤੇ ਸੁੰਦਰੀਕਰਨ ਕੀਤਾ ਹੈਗਾ ਤੋਂ ਮੈਂ ਆਪਣਾ ਨੂੰ ਸੁਭਾਗਾ ਮਹਿਸੂਸ ਕਰਦਾ ਹਾਂ ਇਸ ਪਵਿੱਤਰ ਜਗ੍ਹਾ ਦੇ ਵਿੱਚ ਜਿੱਥੇ ਕਿਤੇ ਵੀ ਜਾਤ ਨਹੀਂ ਦੇਖੀ ਜਾਂਦੀ ਧਰਮ ਨਹੀਂ ਦੇਖਿਆ ਜਾਂਦਾ ਰੰਗ ਨਹੀਂ ਦੇਖੇ ਜਾਂਦੇ ਅੱਜ ਉਸ ਧਰਤੀ ਤੇ ਖੜਾ ਹੋ ਕੇ ਆਪਣਾ ਨੂੰ ਬੜਾ ਮਾਣ ਮਹਿਸੂਸ ਕਰ ਰਿਹਾ ਸਾਡੇ ਮਾਣਯੋਗ ਸਾਡੇ ਜਿਹੜੇ ਚੇਅਰਮੈਨ ਸਾਹਿਬ ਇਹ ਜਿਹੜੇ ਸੰਦੀਪ ਸੈਣੀ ਜੀ ਜਿਨ੍ਹਾਂ ਨੇ ਆਪਣੇ ਕਰ ਕਮਲਾ ਦੇ ਨਾਲ ਇੱਥੇ ਆ ਕੇ ਇਹ ਉਦਗਾਟਨ ਕੀਤਾ ਹੈਗਾ ਪੂਰੀ ਕਪੂਰਥਲਾ ਟੀਮ ਜਿਹੜੀ ਸਹਿਯੋਗ ਕਰੀ ਹੈਗੀ ਆ ਤੋਂ ਦੁਬਾਰਾ ਤੋਂ ਮਾਨ ਮਹਿਸੂਸ ਹੋ ਰਿਹਾ ਕਿ ਪੰਜਾਬ ਸਰਕਾਰ ਨੇ ਵਧੀਆ ਕਾਰਜ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਚੰਗੀਆਂ ਉਪਲਬਧੀਆਂ ਤੇ ਪੰਜਾਬ ਨੂੰ ਦੇ ਕੇ ਜਾਵਾਂਗੇ ਜਿਹਦੇ ਫਲ ਸਰੂਪ ਰੰਗਲਾ ਪੰਜਾਬ ਜਿਹੜਾ ਬਣੇਗਾ ਸਰ ਮਾਨ ਸਾਹਿਬ ਦਾ ਤੇ ਬੈਂਕ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ ਜਿਹਦਾ ਤੁਸੀਂ ਦੱਸਿਆ ਪਏ ਜਿਹੜੇ ਵਿਕਾਸ ਕਾਰਜਾਂ ਦੇ ਉਦਘਾਟਨ ਹੋਏ ਆ ਤੇ ਇਹ ਤਾਂ ਜਿਹੜੇ ਉਦਘਾਟਨ ਹੋਏ ਆ ਦੋ ਸ਼ਬਦ ਕੁਛ ਜਿਹੜੇ ਨੀ ਪੱਥਰ ਵਾਲੀਆਂ ਪਾਰਟੀਆਂ ਸੀ ਉਹਨਾਂ ਬਾਰੇ ਵੀ ਕਹੋ ਨਹੀਂ ਪੱਥਰ ਵਾਲੀਆਂ ਤਾਂ ਮੈਂ ਮੈਨੂੰ ਹਾਸਾ ਜਾਂਦਾ ਉਹਨਾਂ ਦੀ ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ ਕਿਉਂਕਿ ਲੋਕਾਂ ਨੇ ਹੀ ਉਹਨਾਂ ਨੂੰ ਜਿਹੜਾ ਵਗਾ ਕੇ ਮਾਰਿਆ 2022 ਦੀਆਂ ਇਲੈਕਸ਼ਨਾਂ 'ਚ ਪਰ ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਡੇ ਦਰਸ਼ਕਾਂ ਨੂੰ ਇਹ ਵੀ ਸੁਨੇਹਾ ਦੇਣਾ ਚਾਹਨਾ ਕਿ ਪਿਛਲੀਆਂ ਜਿਹੜੀਆਂ ਇਖਤਨਾਟ ਪਾਰਟੀਆਂ ਆਂਦੀਆਂ ਹੁੰਦੀਆਂ ਸੀ ਜਿਨ੍ਹਾਂ ਕੋ ਜਿਨ੍ਹਾਂ ਨੇ ਪੰਜਾਬ ਨੂੰ ਚੰਗੀ ਤਰ੍ਹਾਂ ਲੁੱਟਿਆ ਵੀ ਕੁੱਟਿਆ ਵੀ ਜਿਹੜੇ ਕਾਲੀ ਭਾਜਪਾ ਦੇ ਬੰਦੇ ਜਾਂ ਕਾਂਗਰਸ ਦੇ ਬੰਦੇ ਜਿਹੜੇ ਜਿਹੜਾ ਚੰਗੀ ਤਰ੍ਹਾਂ ਪੰਜਾਬ ਨੂੰ ਸਵਾਰ ਕੇ ਲੋਕਾਂ ਨੂੰ ਕੁੱਟਿਆ ਵੀ ਤੇ ਪੰਜਾਬ ਨੂੰ ਲੁੱਟਿਆ ਵੀ ਉਹ ਆਉਂਦੇ ਸੀ ਕਿ ਇਲੈਕਸ਼ਨਾਂ ਤੋਂ ਪਹਿਲਾਂ 10 15 20 ਦਿਨ ਪਹਿਲਾਂ ਆ ਕੇ ਉਹ ਘਾਟਨ ਕਰਕੇ ਉਹ ਚੱਲਦੇ ਬੰਦੇ ਸੀਗੇ ਤੇ ਉਹ ਨਹੀਂ ਪੱਥਰ ਵਿਚਾਰੇ ਉਡੀਕਦੇ ਰਹਿੰਦੇ ਹੁੰਦੇ ਸੀ ਕਿ ਕਦੋਂ ਦੁਬਾਰਾ ਇੱਥੇ ਆ ਕੇ ਜਿਹੜਾ ਕਾਰਜ ਸ਼ੁਰੂ ਹੋਵੇ ਬਟ ਹੁੰਦਾ ਨਹੀਂ ਸੀ ਉਹਦੇ ਫਲਸਰੂਪ ਜਿਹੜੀਆਂ ਉੱਥੇ ਇਹਨਾਂ ਨੇ ਉਹ ਘਾਟਨ ਕੀਤੇ ਸੀ ਪੱਥਰ ਲੱਗਾ ਹੁੰਦਾ ਸੀ ਸਿਲੀਆਂ ਲੱਗੀਆਂ ਹੁੰਦੀਆਂ ਸੀ ਉੱਥੇ ਵੀ ਵਿਚਾਰੀ ਟੁੱਟ-ਟੁੱਟ ਕੇ ਤਰਸ ਕੇ ਡਿੱਗ ਜਾਂਦੀਆਂ ਸੀ ਤੇ ਉੱਥੇ ਵਿਚਾਰੇ ਲੋਕਾਂ ਨੇ ਦੇਖਿਆ ਕਿ ਇਹ ਜੇ ਕੰਧ ਕੱਲੀ ਰਹਿ ਗਈ ਹੈ ਤੇ ਉੱਥੇ ਉਹਨਾਂ ਨੇ ਕਿੱਲੀ-ਕੁੱੱਲੇ ਬੰਨ ਕੇ ਜਿਹੜਾ ਹੈਗਾ گاਵਾ ਬੱਜਾ ਬੰਨਿਆ ਸ਼ੁਰੂ ਕਰ ਦਿੱਤੀਆਂ ਤੇ ਕਹਿੰਦਾ ਭਾਵੇਂ ਇਹ ਹੈਗਾ ਕਿ ਇਹ ਬਹੁਤ ਹੀ ਨਿਕੰਮੀਆਂ ਪਾਰਟੀਆਂ ਦਾ ਰਾਜ ਰਿਹਾ ਨਿਕੰਮੇ ਲੋਕਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਪੰਜਾਬ ਨੂੰ ਨਸ਼ਿਆਂ ਕਰੋਪੀ ਕਹਿੜ ਦੇ ਵਿੱਚ ਜਿਹੜਾ ਸੁੱਟ ਦਿੱਤਾ ਜਿਨ੍ਹਾਂ ਨੇ ਪੰਜਾਬ ਦਾ ਸਰਕਾਰੀ ਸਕੂਲ ਖਤਮ ਕਰ ਦਿੱਤਾ ਆਪਣਾ ਪ੍ਰਾਈਵੇਟ ਸਕੂਲ ਚਲਾਉਣ ਦੇ ਲਈ ਜਿਨ੍ਹਾਂ ਨੇ ਸਰਕਾਰ ਦੇ ਸਰਕਾਰੀ ਹਸਪਤਾਲ ਖਤਮ ਕਰ ਦਿੱਤੇ ਆਪਣੇ ਪ੍ਰਾਈਵੇਟ ਹਸਪਤਾਲ ਚਲਾਉਣ ਦੇ ਲਈ ਜਿਨ੍ਹਾਂ ਨੇ ਸਰਕਾਰ ਦੀ ਸਰਕਾਰੀ ਟਰਾਂਸਪੋਰਟ ਖਤਮ ਕਰ ਦਿੱਤੀ ਆਪਣੀਆਂ ਬੱਸਾਂ ਚਲਾਉਣ ਦੇ ਲਈ ਤੋਂ ਕਹਿੰਦਾ ਭਾਵੇਂ ਹੈ ਅੱਜ ਪੰਜਾਬ ਜਿਹੜਾ ਹੈਗਾ ਦੁਬਾਰਾ ਤੋਂ ਉੱਪਰ ਜਾਣਾ ਸ਼ੁਰੂ ਹੋ ਗਿਆ ਪਿਛਲੇ 75 ਸਾਲਾਂ ਦੀ ਬਿਮਾਰੀ ਜਿਹੜੀ ਕੈਂਸਰ ਰੂਪੀ ਬਿਮਾਰੀ ਹੈ ਨਾ ਚੋਰਾਂ ਨੇ ਠੱਗਾ ਨੇ ਸਾਨੂੰ ਦਿੱਤੀ ਹੋਈ ਸੀਗੀ ਅੱਜ ਉਹ ਅਸੀਂ ਠੀਕ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਆਉਣ ਵਾਲੇ ਸਮੇਂ 'ਚ ਰੰਗਲਾ ਪੰਜਾਬ ਬਣੇਗਾ ਤੁਸੀਂ ਦੇਖੋਗੇ ਇੱਕ ਇੱਕ ਸਵਾਲ ਹੋਰ ਆ ਅਕਸਰ ਸੁਣਿਆ ਜਾਂਦਾ ਸੀ ਪਏ ਸਰਕਾਰਾਂ ਦਾ ਖਜ਼ਾਨਾ ਖਾਲੀ ਹੈ ਤੇ ਆਮ ਪਾਰਟੀ ਦੀ ਜਿਹੜੀ ਸਰਕਾਰ ਆ ਕੀ ਖਜ਼ਾਨੇ ਬਾਰੇ ਕੀ ਵਿਚਾਰਾ ਇਹਨਾਂ ਦੇ ਪਿਛਲੀਆਂ ਸਰਕਾਰਾਂ ਦਾ ਇੱਕ ਪੀਪਾ ਮੰਤਰੀ ਹੁੰਦਾ ਸੀ ਹੂੰ ਜਿਹੜਾ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਸਰਕਾਰ ਕੋ ਖਜ਼ਾਨਾ ਹੈ ਨਹੀਂ ਖਜ਼ਾਨਾ ਖਾਲੀ ਉਹ ਭਲਿਓ ਮਾਸੋਂ ਹੋਵੇ ਕਿੱਥੇ ਤੁਸੀਂ ਤਾਂ ਆਪਣੇ ਬੈਂਕਾਂ 'ਚ ਭਰ ਲਿਆ ਤੁਸੀਂ ਆਪਣੀਆਂ ਜੇਬਾਂ 'ਚ ਭਰ ਲਿਆ ਤੁਸੀਂ ਆਪਣੇ ਸਵਿਸ ਬੈਂਕਾਂ ਦੇ ਵਿੱਚ ਭਰ ਲਿਆ ਤੁਸੀਂ ਆਪਣੇ ਕਾਰਖਾਨੇ ਚਲਾ ਲਏ ਤੁਸੀਂ ਆਪਣੀਆਂ ਪ੍ਰਾਪਰਟੀਆਂ ਖਰੀਦ ਲੀਆਂ ਲੋਕਾਂ ਦੇ ਪੈਸੇ ਨੂੰ ਲੁੱਟ ਲੁੱਟ ਕੇ ਅੱਜ ਪਹਿਲੀ ਵਾਰ ਇਮਾਨਦਾਰ ਸਰਕਾਰ ਆਈ ਹੈ ਜਿਹੜਾ ਸਾਡਾ ਦਿੱਤਾ ਹੋਇਆ ਟੈਕਸ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਜਾਂ ਸੈਟਰ ਗਵਰਨਮੈਂਟ ਨੂੰ ਜਾਂਦਾ ਮੈਂ ਸੈਟਰ ਗਵਰਨਮੈਂਟ ਦੀ ਗੱਲ ਨਹੀਂ ਕਰਦਾ ਮੈਂ ਪੰਜਾਬ ਸਰਕਾਰ ਦੀ ਗੱਲ ਕਰਦਾ ਪੰਜਾਬ ਸਰਕਾਰ ਕੋ ਖਜ਼ਾਨਾ ਇਸ ਵੇਲੇ ਭਰਿਆ ਉਹ ਪੰਜਾਬ ਸਰਕਾਰ ਸਾਡੇ ਜਿਹੜੇ ਮਾਜੋਗ ਇਹ ਜਿਹੜੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਚਿਮਾ ਜੀ ਉਹ ਤਾਂ ਕਹਿੰਦੇ ਨੇ ਤੁਸੀਂ ਸਾਨੂੰ ਮੰਗ ਦੱਸੋ ਪਿੰਡ ਦੇ ਵਿੱਚ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੀ ਮੰਗ ਚਾਹੀਦੀ ਅਸੀਂ ਉਹਨੂੰ ਪੂਰਾ ਕਰਾਂਗੇ ਖਜ਼ਾਨਾ ਪੂਰਾ ਭਰਿਆ ਹੈਗਾ ਤਾਂ ਕਹਿੰਦਾ ਭਾਵੇਂ ਇਹ ਹੈਗਾ ਕਿ ਸਾਨੂੰ ਜਿਵੇਂ 600 ਯੂਨਿਟ ਬਿਜਲੀ ਦੇ ਫ੍ਰੀ ਮਿਲਦੇ ਪਏ ਨੇ 2 ਮਹੀਨਿਆਂ ਦੇ ਉਹ ਵੀ ਜਿਹੜਾ ਸਰਕਾਰ ਹੈਗੀ ਐ ਉਹ ਸਾਨੂੰ ਦਿੱਤੇ ਟੈਕਸ ਨੂੰ ਵਾਪਸ ਦੇ ਰਹੀ ਐ ਤਾਂ ਬਹੁਤ ਚੰਗੇ ਉਪਰਾਲੇ ਨੇ ਚੰਗੇ ਕਾਰਜ ਨੇ ਲੋਕ ਬੜੇ ਖੁਸ਼ ਨੇ ਸਕੂਲ ਦੇ ਬੱਚੇ ਪੰਜਾਬ ਦੇ ਆਵਾਮ ਪੂਰੀ ਖੁਸ਼ ਹੈਗੀ ਐ ਅਨੀ ਸਾਵਾ ਜਿਹੜਾ ਕਪੂਰਥਲਾ ਦੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਿਹੜਾ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਆ ਤੇ ਤੁਸੀਂ ਪਹੁੰਚੇ ਹੋਇਓ ਕੀ ਕਹਿਣਾ ਚਾਹੁੰਦੇ ਹੋ ਜਹਨ ਸਾਥੀਓ ਸਿੱਖਿਆ ਕ੍ਰਾਂਤੀ ਦਾ ਬਲਦਾ ਪੰਜਾਬ ਪੰਜਾਬ ਚੋ ਰੈਵਿਊਲੂਸ਼ਨ ਪੰਜਾਬ ਦਾ ਸੁਨਹਿਰੀ ਪੂ ਇੱਕ ਵਾਸਤੇ ਉਹ ਸੁਪਨਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬਾਜਣੀ ਨੇ ਦੇਖਿਆ ਅੱਜ ਉਹ ਸਰਕਾਰ ਹੁੰਦਾ ਨਜ਼ਰ ਆ ਰਿਹਾ ਵਾ 2022 ਚ ਪੰਜਾਬ ਦੀ ਆਮ ਜਨਤਾ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਜਿਹੜਾ ਆਮ ਲੋਕਾਂ ਦੀ ਸਰਕਾਰ ਬਣਾਈ ਆਪਣੇ ਸੁਪਨਿਆਂ ਨੂੰ ਸੱਚ ਕਰਨ ਲਈ ਇੱਕ ਸਰਕਾਰ ਲਿਆਂਦੀ ਤੇ ਆਪਣੀਆਂ ਉਮੀਦਾਂ ਨੂੰ ਕਿਉਂਕਿ ਉਮੀਦਾਂ ਦੀ ਲੋਕਾਂ ਦੀ ਟੁੱਟ ਚੁੱਕੀ ਸੀ ਪਹਿਲੇ ਦੀ ਸਰਕਾਰਾਂ ਦੀਆਂ ਕਾਰਜਕਾਰੀਆਂ ਦੇਖ ਕੇ ਔਰ ਇਹ ਸਰਕਾਰ ਨੇ ਆਉਂਦੇ ਸਾਰ ਹੀ ਸਿੱਖਿਆ ਔਰ ਹੈਲਥ ਅਤੇ ਰੋਜ਼ਗਾਰ ਤੇ ਕੰਮ ਕਰਨਾ ਸ਼ੁਰੂ ਕੀਤਾ ਜਿੰਦੇ ਪਿਛਲੀਆਂ ਸਰਕਾਰਾਂ ਪਿੰਡ ਦੀਆਂ ਗਲੀਆਂ ਤੇ ਨਾਲੀਆਂ ਦੇ ਉੱਤੇ ਹੀ ਸੀਮਤ ਸੀਗੀਆਂ ਰੋਟੀ ਕਪੜਾ ਮਹਾਂਗਾਂ ਸੜਕ ਬਿਲੀ ਪਾਣੀ ਇਹ ਹੀ ਜ਼ਰੂਰਤਾਂ ਨਹੀਂ ਪੂਰੀਆਂ ਕਰ ਪਾਈਆਂ ਸੀ ਪਰ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਆਮ ਲੋਕਾਂ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਸਿੱਖਿਆ ਔਰ ਹੈਲਥ ਔਰ ਰੋਜ਼ਗਾਰ ਤੇ ਕੰਮ ਕਰਨਾ ਸ਼ੁਰੂ ਕੀਤਾ ਉਸ ਘੜੀ ਦੇ ਤਹਿਤ ਅੱਜ ਅਸੀਂ ਕਪੂਰਥਲਾ ਵਿਧਾਨ ਸਭਾ ਵਿੱਚ ਪਿਛਲੇ 1 ਮਹੀਨੇ ਤੋਂ ਮੇਰੀ ਪੰਜਾਬ ਸਰਕਾਰ ਨੇ ਜੋ ਡਿਊਟੀ ਲਗਾਈ ਸੀ ਸੇਵਾ ਲਗਾਈ ਸੀ ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਔਰ ਇਸ ਸਬੰਧਿਤ ਆਮ ਜਨਤਾ ਨੂੰ ਕਰਨਾ ਉਸ ਘੜੀ ਦੇ ਤਹਿਤ ਅੱਜ ਪਿੰਡ ਪਹਾੜੀ ਤੋਂ ਵਿਖੇ ਮੈਂ ਆਇਆ ਹਾਂ ਇਸ ਸਕੂਲ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਾ ਸਕੂਲ ਦੀ ਚਾਰ ਦਿਵਾਰੀ ਔਰ ਸਕੂਲ ਦਾ ਸਮੁੱਚਾ ਜਿਹੜਾ ਵਾਤਾਵਰਨ ਔਰ ਸਕੂਲ ਦੀ ਜਿਹੜੀਆਂ ਬਿਲਡਿੰਗਾਂ ਨੇ ਇਹ ਉਸ ਨਮੀਆਂ ਉਸਾਰੀ ਕੀਤੀ ਜਾ ਰਹੀਆਂ ਨੇ ਔਰ ਮੇਰੇ ਨਾਲ ਮੇਰੀ ਸਮੁੱਚੀ ਟੀਮ ਕਪੂਠਲੇ ਦੀ ਜਿਹੜੀ ਬਹੁਤ ਅੱਛੇ ਜਿਹੇ ਸਾਥੀ ਨੇ ਜਿਹਨਾਂ ਚ ਮੈਡਮ ਹਰਪ੍ਰੀਤ ਕੌਰ ਜੀ ਸਾਡੇ ਗੋਪਾਲ ਇੰਡੀਅਨ ਜੀ ਕਰਨ ਵਿਸ਼ੇਸ਼ਟੀ ਮੈਡਮ ਉਰਮਿਲਾ ਜੀ ਦਰਜਾ ਬਦਰਜਾ ਹੋਰ ਜਿਹੜੇ ਵੀ ਸਾਥੀ ਮੇਰੇ ਨਾਲ ਚੱਲਦੇ ਰਹੇ ਨੇ ਪੂਰਾ ਇੱਕ ਮਹੀਨਾ ਮੈਂ ਪੂਰਾ ਉਹਨਾਂ ਦਾ ਧੰਨਵਾਦੀ ਹਾਂ ਉਹ ਨਹੀਂ ਆਸ਼ਕ ਕਰਦਾ ਕਿ ਕਪੂਥਲੀ ਸਮੂਚੀ ਟੀਮ ਇਸ ਲੜੀ ਨੂੰ ਹੋਰ ਅੱਗੇ ਵਧਾਏਗੀ ਔਰ ਪੰਜਾਬ ਸਰਕਾਰ ਦਾ ਸੁਪਰਾਨੀ ਦਾ ਸਰਦਾਰ ਭਗਵੰਤ ਸਿੰਘ ਮਾਨ ਨੇ ਲੇਖੇ ਪੰਜਾਬ ਨੂੰ ਸਿੱਖਤ ਪੰਜਾਬ ਬਣਾਉਣਾ ਪੰਜਾਬ ਨੂੰ ਉਜਵਲ ਪੰਜਾਬ ਬਣਾਉਣਾ ਤੇ ਪੰਜਾਬ ਦੇ ਬੱਚਿਆਂ ਦਾ ਇਹੋ ਜਿਹਾ ਭਵਿਕ ਲਿਖਣਾ ਕਿ ਜੋ ਉਹਨਾਂ ਦੇ ਸੁਪਨੇ ਸাকার ਹੋ ਸਕਣ ਸੋ ਇਸ ਕੜੀ ਨੂੰ ਆਪਾਂ ਪੂਰਾ ਕਰਾਂਗੇ ਔਰ ਜਿਹੜੇ ਸਿੱਖਿਆ ਕ੍ਰਾਂਤੀ ਚਾਲੀ ਸਿੱਖਿਆ ਕ੍ਰਾਂਤੀ ਦਾ ਬਲਦਾ ਪੰਜਾਬ ਇਹਦੇ ਨਾਲ ਹੀ ਸੋ ਦਾ ਭਗਵੰਤ ਸਿੰਘ ਮਾਨ ਜੀ ਦੀ ਇੱਕ ਹੋਰ ਮਹਤਵਪੂਰਨ ਚੀਜ਼ ਜਿਹੜੀ ਯੋਜਨਾ ਹੈਗੀ ਆ ਪੰਜਾਬ ਦੇ ਜਿਹੜਾ ਚ ਦਿਮਗ ਲੱਚੁਕਿਆ ਨਸ਼ੇ ਦਾ ਯੁੱਧ ਨਸ਼ੇ ਦੇ ਵਿਰੁੱਧ ਉਹਦੇ ਵਿਰੁੱਧ ਵੀ ਨਸ਼ਾ ਤਸਕਰਾਂ ਨੂੰ ਜੇਲਾ 'ਚ ਡੱਕਿਆ ਜਾ ਰਿਹਾ ਵਾ ਤੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਆ ਉਹਨਾਂ ਨੂੰ ਫ੍ਰੀਡਿਟ ਕਰਕੇ ਉਹਨਾਂ ਨੂੰ ਉਦੇਸ਼ ਭਗਤੀ ਵਾਲੇ ਪਾਸੇ ਨੂੰ ਤੋੜੇ ਜਾ ਰਿਹਾ ਉਹਨਾਂ ਨੂੰ ਅੱਛਾ ਟ੍ਰੀਟਮੈਂਟ ਦੇ ਕੇ ਮੁਖਤਾਰ ਜੀ ਦੁਆਰਾ ਲੈੰਦਾ ਜਾ ਰਿਹਾ ਜਫਤ ਕੀਤਾ ਜਾ ਰਿਹਾ ਤੇ ਪੰਜਾਬ ਸਰਕਾਰ ਦਾ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਪੂਰੇ ਪੰਜਾਬ ਦੀ ਆਮ ਆਵਾਮ ਜਦੋਂ ਅਸੀਂ ਮਿਲਦੇ ਹਾਂ ਪਿੰਡਾਂ ਜਾ ਕੇ ਪਿੰਡਾਂ ਦੀ ਸਫਾਜੇ ਚਰਚਾ ਹੁੰਦੀ ਆ ਕਿ ਪਹਿਲਾ ਮੁੱਖ ਮੰਤਰੀ ਆ ਜਿਹੜਾ ਆਮ ਘਰ ਦਾ ਮੁੰਡਾ ਜਿਹਨੇ ਆਮ ਘਰ ਦਾ ਦਰਦ ਪਛਾਣਿਆ ਆਮ ਦਾ ਘਰ ਦੀ ਜਿਹੜੀ ਦੁੱਖ ਤਕਲੀਫਾਂ ਉਹਨੂੰ ਪਛਾਣਿਆ ਤੇ ਆਮ ਘਰ ਦੇ ਸੁਪਨੇ ਨੂੰ ਸਰਕਾਰਾਂ ਲਈ ਜਪੰਸ਼ੀਲਾ ਦਿਨ ਰਾਤ ਮਿਹਨਤ ਕਰ ਰਿਹਾ ਔਰ ਮੈਂ ਕਈ ਵਾਰ ਬਜ਼ੁਰਗ ਮਿਲਦੇ ਨੇ ਪਿੰਡਾਂ ਦੀ ਸਫਾ ਦੇ ਵਿੱਚ ਉਹ ਸਰਦਾਰ ਭਗਵੰਤ ਸਿੰਘ ਮਾਨ ਲਈ ਆਪਣੇ ਪੁੱਤਾਂ ਦੁਆਰ ਕੇ ਦੁਆਵਾਂ ਕਰਦੇ ਨੇ ਕਿ ਇਹ ਸਾਡੇ ਸਭਨੇ ਦਾ ਪੰਜਾਬ ਹਾਂ ਜੀ ਸਣੀ ਸਾਹਿਬ ਹੁਣ ਤੱਕ ਤੁਸੀਂ ਕਾਫੀ ਸਕੂਲਾਂ ਦੇ ਵਿੱਚ ਜਾ ਚੁੱਕੇ ਹੋ ਤੇ ਸਕੂਲ ਸਟਾਫ ਵੱਲੋਂ ਕਿਦਾਂ ਦਾ ਹੰਗਾਰਾ ਮਿਲ ਰਿਹਾ ਜਾਂ ਪਿੰਡਾਂ ਦੇ ਵਿੱਚੋਂ ਕਿਦਾਂ ਦਾ ਹੰਗਾਰਾ ਮਿਲ ਰਿਹਾ ਪੰਚਾਇਤਾਂ ਵੱਲੋਂ ਜਦੋਂ ਪਿਛਲੀਆਂ ਸਰਕਾਰਾਂ ਸੀ ਤਾਂ ਉੱਤਰ ਕਾਡੋ ਮੈਚੜਾ ਦੀ ਕਹਾਵਤ ਚੱਲਦੀ ਹੁੰਦੀ ਸੀ ਕਦੀ ਅਕਾਲੀ ਭਾਜ ਆ ਗਏ ਕਦੀ ਕਾਂਗਰਸ ਆ ਗਏ ਤਾਂ ਸੱਤਾ ਬਦਲਦੀ ਸੀ ਵੀ ਵਿਵਸਥਾ ਨਹੀਂ ਬਦਲੀ ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਜਿਹੜਾ ਸਰਕਾਰੀ ਅਮਲਾ ਸੀਗਾ ਦੇ ਸਰਕਾਰੀ ਤੰਤਰ ਸੀ ਉਹਨਾਂ ਸੁਧਾਨ ਨਿਵਾਸ ਸੇ ਸਾਡੀ ਸਰਕਾਰ ਨੇ ਸਭ ਤੋਂ ਪਹਿਲਾ ਯਤਨ ਕੀਤਾ ਤੇ ਸਾਡੇ ਜਿੰਨੇ ਵੀ ਇਸ ਖੇਤਰ ਨਾਲ ਜੁੜੇ ਹੋਏ ਅਧਿਆਪਕ ਗਣ ਨੇ ਸੂਚੇ ਸਿੱਖਿਆ ਖੇਤਰ ਨਾਲ ਜੁੜੇ ਹੋਏ ਜਿੰਨੇ ਵੀ ਆਦਾਨੇ ਨਾਲ ਜੁੜੇ ਹੋਏ ਜਿੰਨੇ ਵੀ ਕਰਮਚਾਰੀ ਨੇ ਉਹ ਆਪਣੀ ਪੂਰੀ ਉਹਨਾਂ ਦੀ ਜਵਾਬਦੇਹੀ ਬਣੀ ਔਰ ਉਸ ਜਵਾਬਦੇਹੀ ਤੇ ਉਹ ਖਰੇ ਉਤਰ ਰਹੇ ਨੇ ਜਿਸ ਤਰ੍ਹਾਂ ਇੱਥੇ ਮੈਂ ਕਬੂਤਰ ਦੀ ਗੱਲ ਕਰਾਂ ਤਾਂ ਕਬੂਤਰ ਦਾ ਸਮੂਚਾ ਜਿਹੜਾ ਅਧਿਆਪਕ ਹੈ ਉਹ ਸਿੱਖਿਆ ਨਾਲ ਜੁੜਿਆ ਹੋਇਆ ਤੰਤਰ ਹੈ ਪੂਰੀ ਤਰ੍ਹਾਂ ਦੇਹੀ ਨਾ ਇਹ ਸਕੂਲਾਂ ਦੀ ਡਵੈਲਪਮੈਂਟ ਚ ਲੱਗਾ ਹੋਇਆ ਕਿਉਂਕਿ ਪਹਿਲਾਂ ਇਹ ਸਰਕਾਰਾਂ ਸਿਰਫ ਲਾਰੇ ਲਾਉਂਦੀਆਂ ਸੀ ਉਹ ਘਰ ਦੇ ਘਰ ਤੇ ਚੱਲ ਜਾਂਦੀਆਂ ਸੀ ਕਦੀ ਫੰਡ ਨਹੀਂ ਆਏ ਪਰ ਇਹ ਪਹਿਲੀ ਸਰਕਾਰ ਜਿਹੜੀ ਫੰਡ ਪਹਿਲਾਂ ਭੇਜਦੀ ਆ ਉਹ ਕਮ ਸਕੂਲਾਂ ਦੀ ਡਵੈਲਪਮੈਂਟ ਦਾ ਪਹਿਲਾਂ ਕਰਾਉਂਦੀ ਆ ਉਹ ਘਰ ਤੋਂ ਬਾਅਦ ਚੋਂ ਕਰਦੀ ਆ ਕੋਈ ਨਾ ਅਧਿਆਪਕਾਂ ਨੂੰ ਵੀ ਹਲਾਸ਼ੇਰੀ ਮਿਲੀ ਆ ਉਹ ਅਧਿਆਪਕਾਂ ਦਾ ਵੀ ਮੈਂ ਸਮਝਦਾ ਕਿ ਇਹ ਕਿੱਦਾਂ ਕਿਤੇ ਉਹਨਾਂ ਦੇ ਵਿੱਚ ਇੱਕ ਨਵੀਂ ਚੇਤਨਾ ਨੇ ਸਜਾਰ ਦਿੱਤਾ ਵਾ ਉਹ ਨਵੀਂ ਚੇਤਨਾ ਦੇ ਦੁਆਰਾ ਇੱਕ ਨਵਾਂ ਵਾਤਾਵਰਨ ਸਕੂਲਾਂ 'ਚ ਬਣ ਰਿਹਾ ਵਾ